ਜਪਿਓ ਜਿਨ ਅਰਜਨ ਦੇਵ ਗੁਰੂ,
ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ। ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ, ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸੋ ਵੱਡੇ ਭਾਗ ਹਨ ਜੋ ਸਰਬੱਤ ਸੰਗਤਾਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠ ਕੇ ਸਾਲਾਨਾ ਸਮਾਗਮ ਮਹਾਂਪੁਰਖਾਂ ਦੇ ਪਾਵਨ ਸਥਾਨ ਸ੍ਰੀਮਾਨ ਰਾਮ ਸਿੰਘ ਜੀ ਮਸਤਾਨਾ ਜੀ, ਜਿਨ੍ਹਾਂ ਨੂੰ ਕਹਿੰਦੀ ਦੁਨੀਆ ਸਾਰੇ ਗੁਰਦੁਆਰਾ ਢੱਕੀ ਸਾਹਿਬ ਖਾਸੀ ਕਲਾਂ ਵਿਖੇ ਸਾਲਾਨਾ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸੋ ਸਾਡੇ ਤੇ ਵੀ ਰਹਿਮਤ ਕੀਤੀ ਸਤਿਗੁਰੂ ਨੇ, ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਦੀਦਾਰ, ਮਹਾਂਪੁਰਖਾਂ ਦੇ ਸਥਾਨਾਂ ਤੇ ਹਾਜ਼ਰੀਆਂ ਭਰਨ ਦਾ ਸਮਾਂ ਬੜੇ ਪਿਆਰ ਵਾਲੀਆਂ ਰੂਹਾਂ ਸਾਧੂ ਮਹਾਤਮਾ ਦੇ ਕੋਲੋਂ ਗੁਰੂ ਮਹਾਰਾਜ ਜੀ ਉਹਨਾਂ ਦੇ ਇਤਿਹਾਸ ਸਰਵਣ ਕੀਤੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹੀਆਂ ਤੱਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜੇ ਕਹੀਏ ਕਿ ਸਤਿਗੁਰੂ ਦੀ ਵਡਿਆਈ ਆਪਾਂ ਕਰ ਲਈਏ ਜਾਂ ਉਹਨਾਂ ਦਾ ਅੰਤ ਪਾ ਲਵਾਂਗੇ। ਸਤਿਗੁਰਾਂ ਦਾ ਅੰਤ ਪਾਉਣਾ ਦੇ ਵੱਸ ਦੀ ਗੱਲ ਨਹੀਂ ਹੈ। ਮੂਲ ਮੰਤਰ ਪੜ੍ਹਦੇ ਆ, ਜਿਹਦੇ ਵਿੱਚ ਸਤਿਗੁਰਾਂ ਨੇ ਪਾਵਨ ਬਾਣੀ ਦੇ ਵਿੱਚ ਉਸ ਵਾਹਿਗੁਰੂ ਅਕਾਲ ਪੁਰਖ ਦੀ ਵਡਿਆਈ ਕਰਦਿਆਂ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਵਰਣਨ ਕੀਤਾ ਹੈ। ਉਹੀ ਹੀ ਗੁਣ ਕਿਉਂ ਭੱਟਾਂ ਨੇ ਕਹਿ ਦਿੱਤਾ, ਭਣ ਮਥੁਰਾ ਕਛ ਭੇਦ ਨਹੀਂ ਬੁਰਾ।
ਵਧੀਆ ਵਿਹਾਰ ਕਰੋ ਤੇ ਦਰਿਆ ਸਤਲੁਜ ਜਿਹੜਾ ਹੈ ਪਿੱਛੇ ਚੱਲੂਗਾ। ਇਸੇ ਕਰਕੇ ਇਹ ਬੁੱਢਾ ਦਰਿਆ ਇਧਰਲਾ ਵਹਾਅ ਰਹਿ ਗਿਆ, ਦਰਿਆ ਪਿੱਛੇ ਹਟ ਗਿਆ। ਸੋ ਇਹ ਦੁਬਾਰਾ ਅੰਮ੍ਰਿਤ ਦਾ ਦਰਿਆ ਵਗੇ, ਜਿਹਦੇ ਵਾਸਤੇ ਕਾਫੀ ਯਤਨ ਹੋਏ ਆ, ਪਾਣੀ ਇਹਦੇ ਵਿੱਚ ਛੱਡਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਰਲ ਕੇ ਯਤਨ ਕਰੀਏ ਤੇ ਇਹ ਦੁਬਾਰਾ ਜਿਹੜਾ ਹੈ ਜੀ, ਕਾਲੀ ਵੀ ਸਾਫ਼ ਸੁਥਰੀ ਹੋ ਸਕਦੀ ਹੈ ਤੇ ਬੁੱਢਾ ਦਰਿਆ ਵੀ ਪਵਿੱਤਰ ਦਰਿਆ ਬਣ ਸਕਦਾ। ਉਹਦੇ ਵਾਸਤੇ ਆਪਾਂ ਸਾਰੇ ਯਤਨ ਕਰੀਏ। ਬਹੁਤ ਬਹੁਤ ਅਸੀਂ ਸਾਰੇ ਪੰਚ ਸਰਪੰਚ, ਇਲਾਕੇ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਮਹਾਂਪੁਰਸ਼ਾਂ ਦਾ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਰੱਬ ਵਰਗੀਆਂ ਗੁਰਸੰਗਤਾਂ ਦੇ ਦਰਸ਼ਨ ਕਰਾਏ, ਮਹਾਂਪੁਰਸ਼ਾਂ ਕੀਰਤਨੀ ਜਥਿਆਂ ਦੇ ਦਰਸ਼ਨ ਕਰਾਏ ਆ। ਅਸੀਂ ਸਭ ਦਾ ਹਿਰਦੇ ਚੋਂ ਕੋਟਾਨ ਕੋਟਾਨ ਧੰਨਵਾਦ ਕਰਦੇ ਹਾਂ।
ਵੀਰ ਸਿੰਘ ਜੀ ਸੀਚੇਵਾਲ ਵਾਲਿਆਂ ਦਾ, ਤੇ ਉਹਦੇ ਵਿੱਚ ਮਿਲ ਕੇ ਸਾਰੇ ਸਾਡੇ ਸਮਾਜ ਸੇਵੀ ਭਾਈ ਕਰਮਜੀਤ ਸਿੰਘ ਜੀ, ਉਹ ਜਿਨ੍ਹਾਂ ਨੇ ਸਾਰਾ ਇਹ ਸਾਂਭਿਆ ਹੈ, ਲੰਗਰ ਦੀ ਵੀ ਸੇਵਾ ਸਾਰੀ ਕਰਮਜੀਤ ਸਿੰਘ ਵੱਲੋਂ ਕਰਾਈ ਗਈ ਹੈ। ਉਹ ਬਾਬਾ ਜੀ ਦੇ ਸਾਰੇ ਜਥੇ ਨੂੰ ਤੇ ਨਾਲ ਹੀ ਸਾਰਿਆਂ ਨੂੰ ਲਿਆ ਗਿਆ ਹੈ। ਮੈਂ ਕਰਮਜੀਤ ਸਿੰਘ ਦਾ, ਹੋਰ ਇਲਾਕੇ ਦੀਆਂ ਸੰਗਤਾਂ ਦਾ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ। ਤੇ ਮੈਂ ਬਾਬਾ ਬਲਵੀਰ ਸਿੰਘ ਸੀਚੇਵਾਲ ਵਾਲਿਆਂ ਨੂੰ ਵੀ ਬੇਨਤੀ ਕਰਾਂਗਾ ਕਿ ਹੁਣ ਜਿਹੜਾ ਬੁੱਢਾ ਨਾਲਾ ਹੈ, ਸਤਿ ਸ੍ਰੀ ਅਕਾਲ, ਇਹਦੀ ਸਫਾਈ ਹੈ ਜਿਹੜੀ ਅਧੂਰੀ ਨਾ ਬਾਬਾ ਜੀ ਰਹਿ ਜਵੇ, ਬਈ ਇਹਨੂੰ ਸਿਰੇ ਲਾ ਕੇ ਜਾਣਾ ਤੁਸੀਂ, ਸਾਡੀ ਇਹੀ ਬੇਨਤੀ ਹੈ। ਸੋ ਇਹ ਸੀ ਬਾਬਾ।
ਤੁਸੀਂ ਨਾਲ ਸਾਥ ਦਿਓ, ਵਾਹਿਗੁਰੂ ਕਿਰਪਾ ਕਰੇ।
ਠੀਕ ਆ ਜੀ, ਅਕਾਲ। ਤੇ ਹੁਣ ਮੈਂ ਬੇਨਤੀ ਕਰਾਂਗਾ ਜਿਹੜੇ ਬਾਬਾ ਜੀ ਦੇ ਨਾਲ ਪੁੱਜੇ ਨੇ, ਪਾਲ ਸਿੰਘ, ਅੰਮ੍ਰਿਤਪਾਲ ਸਿੰਘ, ਦਿਆਲ ਸਿੰਘ, ਹਰਦੇਵ ਸਿੰਘ ਦੌਧਰ ਲੁਧਿਆਣਾ।
ਸਰਦਾਰ ਹਰਵਿੰਦਰ ਸਿੰਘ, ਹਰਵਿੰਦਰ ਸਿੰਘ ਜੀ, ਜਿਨ੍ਹਾਂ ਦੇ ਸਰਪੰਚ ਕੜਿਆਣਾ ਖੁਰਦ, ਸਰਪੰਚ ਕੜਿਆਣਾ ਖੁਰਦ ਤੇ ਕਰਮਜੀਤ ਸਿੰਘ ਜੀ ਗਰੇਵਾਲ ਸਾਡੇ ਸਮੇਤ ਸਿੰਘ ਨਹੀਂ ਨੇ, ਸਮਾਜ ਸੇਵੀ ਕਰਮਜੀਤ ਸਿੰਘ ਜੀ ਦਾ। ਦੇਖੋ, ਸਾਰਾ ਇਹਨਾਂ ਨੇ ਸੰਭਾਲ ਕੀਤੀ ਹੈ ਲੰਗਰ ਪਾਣੀ ਦੀ। ਬੋਲੇ ਸੋ ਨਿਹਾਲ। ਤੇ ਸਰਪੰਚ ਕੜਿਆਣਾ ਖੁਰਦ। ਤੇ ਮੈਂ ਬੇਨਤੀ ਹੋਰ ਵੀ ਕਰਦਾ, ਜੇ ਕੋਈ ਕਰਮਜੀਤ। ਬੋਲੇ ਸੋ ਨਿਹਾਲ। ਇਹ ਜੀ।
ਮਹਾਤਮਾ ਦੇ, ਸਾਧੂਆਂ ਦੇ ਕਾਰਜ ਹੁੰਦੇ ਆ। ਆਹ ਸਥਾਨ ਦੀ ਗੱਲ ਕਰੀਏ, ਸੰਤ ਬਾਬਾ ਰਾਮ ਸਿੰਘ ਜੀ ਮਸਤਾਨਾ ਜੀਆਂ ਨੇ ਇਸ ਸਥਾਨ ਨੂੰ ਭਾਗ ਲਾਏ। ਬੰਦਗੀ ਕਰਦਾ, ਬੰਦਗੀ ਵਾਲੀਆਂ ਰੂਹਾਂ ਆਉਂਦੀਆਂ ਮਿਲਦੀਆਂ।
ਜਲ ਪਾਓ, ਜਲ ਪਾਓ।
ਸੇਵਾ ਸਿਮਰਨ, ਇਹ ਗੁਰੂ ਘਰ ਦੀਆਂ ਦਾਤਾਂ ਹੁੰਦੀਆਂ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਨਗਰ ਤੋਂ ਆਉਂਦੇ ਆਉਂਦੇ ਨਾ, ਜਦੋਂ ਖਡੂਰ ਸਾਹਿਬ ਨੂੰ ਆ ਰਹੇ ਨੇ, ਇੱਕ ਸਿੱਖ ਦੇ ਘਰ ਰੁਕੇ। ਪੁੱਛਿਆ, ਭਾਈ ਕੋਈ ਧੀ ਪੁੱਤਰ ਨਹੀਂ ਘਰ ਵਿੱਚ? ਕਹਿੰਦੇ ਜੀ ਨਹੀਂ। ਮਨ ਦੇ ਵਿੱਚ ਸੋਚਿਆ ਕਿ ਸਤਿਗੁਰੂ ਤਾਂ ਇੰਨਾ ਵੱਡਾ ਦਾਤਾ ਮਹਾਰਾਜ।
ਮਗਰੋਂ ਦਾ ਆਪਾਂ ਕੀ ਕਰਾਂਗੇ ਉਹਨਾਂ ਨੂੰ? ਇਹਦੇ ਜਿਹੜੇ
ਆ ਦੇਖਿਓ ਭਾਈ ਜੀ, ਨਾਲ ਖੜ੍ਹ ਜਾਓ ਵੀਰੇ, ਵੀਰੇ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਢੱਕੀ ਸਾਹਿਬ ਸੰਤ ਮਸਤਾਨਾ ਜੀ ਦੇ ਸਥਾਨ ਦੇ ਉੱਤੇ ਢੱਕੀ ਸਾਹਿਬ, ਜਿੱਥੇ ਮਹਾਂਪੁਰਸ਼ ਸੇਵਾ ਕਰਾ ਰਹੇ, ਭਗਤ ਸਿੰਘ ਸੇਵਾ ਕਰਾ ਰਹੇ ਆ।
ਭਗਤ ਸਿੰਘ।
ਤੇ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਇਆ। ਲਗਾਤਾਰ ਅਖੰਡ ਪਾਠਾਂ ਤੋਂ ਬਾਅਦ ਵਿੱਚ ਅੱਜ ਕਵੀਸ਼ਰੀ ਜਥੇ, ਕੀਰਤਨੀ ਜਥੇ, ਢਾਡੀ ਜਥੇ, ਰਾਗੀ ਜਥੇ, ਮਹਾਂਪੁਰਸ਼ਾਂ ਨੇ ਦਰਸ਼ਨ ਦੇ ਕੇ ਜਿੱਥੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਅਰਦਾਸਾਂ ਕੀਤੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਪਾਤਸ਼ਾਹ ਦਾ ਤੇਰਾ ਕੀਆ ਮੀਠਾ ਲਾਗੇ ਦੇ ਮਹਾਂਵਾਕਾਂ ਅਨੁਸਾਰ ਉਹਨਾਂ ਨੇ ਜੋ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹਨਾਂ ਦੀ ਪਵਿੱਤਰ ਯਾਦ ਵਿੱਚ ਇਹ ਦਿਹਾੜਾ ਮਨਾਇਆ ਜਾਂਦਾ। ਸੋ ਵਾਹਿਗੁਰੂ ਕਿਰਪਾ ਕਰਨ, ਮਹਾਂਪੁਰਸ਼ਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਇਸੇ ਤਰ੍ਹਾਂ ਹੀ, ਕਿਉਂਕਿ ਇਹ ਨਗਰ ਜਿਹੜਾ ਹੈ ਬੁੱਢੇ ਦਰਿਆ ਦੇ ਕੰਢੇ ਦੇ ਉੱਤੇ ਆ। ਉਸ ਦਿਨ ਵੀ ਪਹਿਲੇ ਆਏ ਸੀ ਅਸੀਂ ਇੱਥੇ, ਪਲਾਂਟੇਸ਼ਨ ਹੋਈ ਸੀ, ਬਾਬਾ ਜੀ ਨੇ ਬੜਾ ਸਾਥ ਦਿੱਤਾ ਕਿ ਅਸੀਂ ਇਹਨਾਂ ਬੂਟਿਆਂ ਨੂੰ ਨਾਲ ਹੋ ਕੇ ਪਾਲਾਂਗੇ ਵੀ। ਜੇ ਦਰਿਆਵਾਂ ਨਦੀਆਂ ਦੇ ਕੰਢੇ ਰਹਿਣ ਵਾਲੇ ਲੋਕ ਆਲੇ ਦੁਆਲੇ ਵਾਲੇ ਜਿਹੜੇ ਪਿੰਡ ਆ, ਇਹ ਨਿਗਰਾਨੀ ਰੱਖਣ, ਇਹ ਸਾਥ ਦੇਣ ਤੇ ਨਦੀਆਂ ਦਰਿਆ ਸਾਫ਼ ਸੁਥਰੇ ਵਗ ਸਕਦੇ ਆ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਮਹਾਂਪੁਰਸ਼ਾਂ ਦਾ, ਬਾਬਾ ਭਗਤ ਸਿੰਘ ਜੀ ਦਾ, ਤੇ ਮਹਾਰਾਜ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ ਤਾਂ ਕਿ ਇਹ ਸਰਬੱਤ ਦੇ ਭਲੇ ਦੇ ਕਾਰਜਾਂ ਵਿੱਚ ਹੋਰ ਹਿੱਸਾ ਲੈ ਸਕਣ।
ਅੱਜ ਬਹੁਤ ਹੀ ਵਡਭਾਗਾ ਦਿਨ ਆ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਡੇਰਾ ਢੱਕੀ ਸਾਹਿਬ ਸੰਤ ਬਾਬਾ ਮਸਤਾਨਾ ਜੀ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਮਨਾਇਆ ਜਾ ਰਿਹਾ ਸੀ ਅਤੇ ਉਸ ਸਮਾਗਮ ਦੇ ਵਿੱਚ ਸਾਡੇ ਰਾਜ ਸਭਾ ਮੈਂਬਰ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ ਵਿਸ਼ੇਸ਼ ਤੌਰ 'ਤੇ ਇੱਥੇ ਸਮਾਗਮ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਨੇ ਜੁੜੀਆਂ ਹੋਈਆਂ ਸੰਗਤਾਂ ਨੂੰ ਜਿਹੜਾ ਵਾਤਾਵਰਨ ਦਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਉਪਦੇਸ਼, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਉਪਦੇਸ਼ ਰਾਹੀਂ ਲੋਕਾਂ ਨੂੰ ਪਹਿਲਾਂ ਹੀ ਦੱਸਤਾ ਸੀ ਕਿ ਜਿਹੜਾ ਪਾਣੀ ਆ ਉਹ ਸਾਡਾ ਪਿਤਾ ਹੈ, ਉਸ ਨੂੰ ਸਾਂਭ ਕੇ ਰੱਖੀਏ, ਉਹਦਾ ਸਤਿਕਾਰ ਕਰੀਏ। ਸੋ ਲੋਕਾਂ ਨੇ ਉਹ ਗੱਲ ਨਹੀਂ ਮੰਨੀ ਤਾਂ ਉਹਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ। ਕਿੰਨਾ ਪਾਣੀ ਸਾਡਾ ਥੱਲੇ ਚਲੇ ਗਿਆ, ਕਿੰਨਾ ਪਾਣੀ ਅਸੀਂ ਖਰਾਬ ਕਰ ਲਿਆ ਵਾਤਾਵਰਨ ਦੇ ਵਿੱਚ, ਕਿੰਨੇ ਜੰਗਲ ਸਾਨੂੰ ਚਾਹੀਦੇ ਸੀ, ਕਿੰਨੇ ਹੀ ਸੜਕਾਂ ਦੀ ਆੜ ਦੇ ਵਿੱਚ, ਹੋਰ ਅਸੀਂ ਆਪਣਾ ਮਕਾਨਾਂ ਦੀ ਆੜ ਦੇ ਵਿੱਚ ਕਿੰਨੇ ਹੀ ਜੰਗਲ ਕੱਟਤੇ, ਦਰਖਤ ਕੱਟਤੇ। ਉਸ ਦੇ ਨਾਲ ਹੀ ਵਾਤਾਵਰਨ ਸਾਡਾ ਬਹੁਤ ਜ਼ਿਆਦਾ ਪਿੱਛੇ ਨੂੰ, ਬਾਰਿਸ਼ਾਂ ਨਹੀਂ ਹੋ ਰਹੀਆਂ। ਅਤੇ ਸੰਤ ਬਲਵੀਰ ਸਿੰਘ ਸੀਚੇਵਾਲ ਸਾਹਿਬ ਨੇ ਜੋ ਵੀ ਸਾਨੂੰ ਉਪਦੇਸ਼ ਦਿੱਤਾ, ਉਸ ਅਨੁਸਾਰ ਸਾਨੂੰ ਚੱਲਣਾ ਚਾਹੀਦਾ ਹੈ। ਇਸ ਡੇਰੇ ਦੇ ਉੱਤੇ ਸੰਤ ਬਾਬਾ ਮਸਤਾਨਾ ਸਿੰਘ ਜੀ, ਜਿਨ੍ਹਾਂ ਦੇ ਹੁਣ ਮੁੱਖ ਸੇਵਾਦਾਰ ਬਾਬਾ ਜੀ ਭਗਤ ਸਿੰਘ ਜੀ ਕਰ ਰਹੇ ਹਨ, ਸੇਵਾਦਾਰ ਬਣੇ, ਮੁੱਖ ਸੇਵਾਦਾਰ ਨੇ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਕਿ ਜਿਨ੍ਹਾਂ ਨੇ ਬਹੁਤ ਚਿਰ ਤੋਂ, ਅਸੀਂ ਛੋਟੇ ਹੁੰਦੇ ਇੱਥੇ ਆਉਂਦੇ ਰਹੇ ਹਾਂ। ਮੈਨੂੰ ਪਤਾ ਵੀ ਜਿੰਨਾ ਇਹ ਡੇਰੇ ਨੇ ਸੇਵਾ ਕੀਤੀ ਆ ਇਲਾਕੇ ਦੇ ਵਿੱਚ, ਇਹਨਾਂ ਦੀ ਬਹੁਤ ਜ਼ਿਆਦਾ ਬਰਕਤ ਆ ਔਰ ਇਹ ਬਰਕਤਾਂ ਸਦਕਾ ਹੀ ਅੱਜ ਜਿਹੜੀਆਂ ਸੰਗਤਾਂ ਇਹਨਾਂ ਦੇ ਦਰਬਾਰ ਵਿੱਚ ਪਹੁੰਚ ਰਹੀਆਂ, ਨਤਮਸਤਕ ਹੋ ਰਹੀਆਂ ਹਨ ਅਤੇ ਆਪਣਾ ਆਸ਼ੀਰਵਾਦ ਸੱਚੇ ਪਾਤਸ਼ਾਹ ਤੋਂ ਲੈ ਰਹੀਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਸੰਤ ਆਸ਼ਰਮ ਡੇਰਾ ਢੱਕੀ ਸਾਹਿਬ, ਪਿੰਡ ਖਾਸੀ ਕਲਾਂ, ਜਿਹੜਾ ਕਿ ਇਹ ਸਥਾਨ ਤਕਰੀਬਨ 1961 ਤੋਂ ਬੁੱਢੇ ਦਰਿਆ ਦੇ ਕੰਢੇ ਦੇ ਉੱਤੇ ਵਸਿਆ ਹੋਇਆ ਪਿੰਡ ਖਾਸੀ ਕਲਾਂ ਦੇ ਵਿੱਚ ਹੈ ਇਹ ਸਥਾਨ। ਇਸ ਸਥਾਨ ਦੇ ਮਹਾਂਪੁਰਸ਼ ਬਾਨੀ ਸੰਤ ਮਹਾਰਾਜ ਸੰਤ ਬਾਬਾ ਰਾਮ ਸਿੰਘ ਜੀ ਮਸਤਾਨਾ ਜੀ ਹੋਏ ਨੇ, ਜਿਹੜੇ ਸੰਨ 61 ਵਿੱਚ ਆਏ ਸੀ। ਉਹਨਾਂ ਨੇ ਬੇਅੰਤ ਤਪ ਕੀਤਾ, ਤਪੱਸਿਆ ਕੀਤੀ ਤੇ ਬੇਅੰਤ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਿਆ। ਤੇ ਜਿਨ੍ਹਾਂ ਨੇ ਇਹ ਮਹਾਂਪੁਰਸ਼ਾਂ ਨੇ ਇੱਥੇ ਇਸ ਸਥਾਨ ਤੇ ਦੋ ਸਮਾਗਮ ਮਨਾਉਣੇ ਸ਼ੁਰੂ ਕੀਤੇ ਆ। ਇੱਕ 10 ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਅਵਤਾਰ ਦਿਹਾੜਾ ਤੇ ਇੱਕ ਆਹ ਜਿਹੜਾ ਸਮਾਗਮ ਤੇ ਆਪਾਂ ਹੁਣ ਬੈਠੇ ਆ, 16 ਜੂਨ, ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ਹੀਦੀ ਗੁਰਪੁਰਬ, ਤੇ ਇਹ ਮਨਾਉਂਦੇ ਹੁੰਦੇ ਸੀਗੇ। ਉਹਨਾਂ ਤੋਂ ਬਾਅਦ ਇਹ ਸੰਤ ਸੇਵਕ ਜਥਾ ਫਿਰ ਬਾਬਾ ਜੀ ਦੀ ਬਰਸੀ 31 ਅਗਸਤ ਨੂੰ ਮਨਾ ਰਹੇ ਆ। ਅਸੀਂ ਇਸ ਸਥਾਨ ਤੋਂ ਤਿੰਨ ਸਮਾਗਮ ਮਨਾ ਰਹੇ ਹਾਂ। 10 ਜਨਵਰੀ ਨੂੰ ਦਸਵੇਂ ਪਾਤਸ਼ਾਹ ਦਾ ਅਵਤਾਰ ਦਿਹਾੜਾ, 16 ਜੂਨ ਨੂੰ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦੀ ਗੁਰਪੁਰਬ ਤੇ 31 ਅਗਸਤ ਨੂੰ ਵੱਡੇ ਮਹਾਂਪੁਰਸ਼ਾਂ ਦੀ ਬਰਸੀ। ਤੇ ਇੱਕ ਗੁਰੂ ਸਾਹਿਬ ਸਾਤੋਂ ਸਥਾਨ ਤੋਂ ਸੇਵਾ ਲੈ ਰਿਹਾ ਅਨੰਦਪੁਰ ਸਾਹਿਬ ਤੇ ਹੋਲੇ ਮਹੱਲੇ ਦੀ ਖੁਸ਼ੀ ਦੇ ਵਿੱਚ ਲੰਗਰਾਂ ਦੀ ਸੇਵਾ ਤਕਰੀਬਨ 35-37 ਸਾਲ ਤੋਂ ਸੰਤ ਸੇਵਕ ਜਥਾ ਤੇ ਇਲਾਕੇ ਦੀਆਂ ਸੰਗਤਾਂ, ਪਿੰਡ ਖਾਸੀ ਕਲਾਂ, ਹੋਰ ਇਲਾਕੇ ਦੀਆਂ ਸੰਗਤਾਂ ਤੇ ਐਤਕੀ ਸਮਾਗਮ ਦੇ ਵਿੱਚ, ਅੱਜ ਦੇ ਸਮਾਗਮ ਵਿੱਚ 16 ਜੂਨ ਦੇ ਦਿਨ ਐਤਵਾਰ ਬੇਅੰਤ ਮਹਾਂਪੁਰਖਾਂ, ਰਾਗੀ, ਢਾਡੀ, ਕਵੀਸ਼ਰ ਤੇ ਮਹਾਂਪੁਰਸ਼ਾਂ ਨੇ, ਕਥਾਵਾਚਕਾਂ ਨੇ ਹਿੱਸਾ ਲਿਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਬਹੁਤ ਸਤਿਕਾਰਯੋਗ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਸਾਹਿਬ ਤੋਂ, ਜੋ ਰਾਜ ਸਭਾ ਦੇ ਮੈਂਬਰ ਨੇ ਤੇ ਜਿਨ੍ਹਾਂ ਨੇ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਵਾਸਤੇ ਇੱਕ ਟੀਚਾ ਮਿੱਥਿਆ ਹੋਇਆ ਤੇ ਉਹ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ ਥਾਂ ਪਰ ਥਾਂ ਬੁੱਢੇ ਦਰਿਆ ਦੇ ਕੰਢਿਆਂ ਤੇ, ਤੇ ਉਹ ਜਿਹੜੀ ਬੁੱਢੇ ਦਰਿਆ ਨੂੰ ਇੱਕ ਤਰ੍ਹਾਂ ਦਾ ਬਹੁਤ ਗੰਧਲਾ ਕੀਤਾ, ਪ੍ਰਦੂਸ਼ਿਤ ਕੀਤਾ ਜਾ ਰਿਹਾ ਸੀ, ਉਹੀ ਪਹਿਲਾਂ ਵਾਲੇ ਹਾਲਾਤ ਫਿਰ ਦੁਬਾਰਾ ਬਹਾਲ ਕਰਨ ਵਾਸਤੇ, ਪਾਣੀ ਨੂੰ ਸ਼ੁੱਧ ਕਰਨ ਵਾਸਤੇ ਤੇ ਪਾਣੀ ਦੀ ਪ੍ਰਾਪਤੀ ਦੇ ਵਾਸਤੇ ਆਲੇ ਦੁਆਲੇ ਬੂਟੇ ਦੀ ਪੈਦਾਵਾਰ ਬਹੁਤ ਧਿਆਨ ਦੇ ਰਹੇ ਨੇ। ਤੇ ਸਾਡੇ ਇਲਾਕੇ ਵਿੱਚ ਅੱਜ ਪਿੰਡ ਖਾਸੀ ਕਲਾਂ ਤੇ ਨਾਲ ਢੱਕੀ ਸਾਹਿਬ ਸਥਾਨ ਤੇ ਆਏ ਸਨ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਸਾਡੇ ਪਤਵੰਤੇ ਸੱਜਣ, ਇਲਾਕੇ ਦੇ ਵਿੱਚ ਸੰਗਤਾਂ ਆਈਆਂ ਨੇ ਤੇ ਸਾਰੀਆਂ ਸੰਗਤਾਂ ਬਹੁਤ ਸਹਿਯੋਗ ਦੇ ਰਹੀਆਂ ਢੱਕੀ ਸਾਹਿਬ ਨੂੰ। ਸਾਨੂੰ ਬੜਾ ਮਾਣ ਆ, ਬੜੀ ਆਸ ਹੈ ਵੀ ਇਸੇ ਤਰ੍ਹਾਂ ਹੀ ਸਾਡੇ ਸਹਿਯੋਗ ਦਿੰਦੇ ਰਹਿਣਗੇ। ਤੇ ਸਾਡੇ ਨਾਲ ਬੈਠੇ ਨੇ ਸਰਦਾਰ ਸੁਰਿੰਦਰ ਸਿੰਘ ਜੀ ਹੁੰਦਲ ਸਾਹਿਬ, ਤੇ ਇਹਨਾਂ ਨੇ ਵੀ 2 ਮਿੰਟ ਵਾਸਤੇ ਤੁਹਾਨੂੰ ਆਪਣੇ ਬਚਨਾਂ ਨਾਲ ਕਿਰਤਾਰਥ ਕੀਤਾ। ਜਿਤਨੇ ਵੀ ਸੱਜਣ ਮਿੱਤਰ, ਭੈਣ ਭਾਈ, ਰਿਸ਼ਤੇਦਾਰ ਸਾਧ ਸੰਗਤ ਦੇ ਰੂਪ ਵਿੱਚ ਸਾਨੂੰ ਸਾਰੇ ਸਹਿਯੋਗ ਦਿੰਦੇ ਨੇ, ਦੇ ਰਹੇ ਨੇ, ਤੇ ਅਸੀਂ ਇਹਨਾਂ ਦਾ ਬਹੁਤ ਰਿਣੀ ਹਾਂ, ਹਾਰਦਿਕ ਰਿਣੀ ਹਾਂ, ਜਿਹੜੇ ਸਾਨੂੰ ਸਹਿਯੋਗ ਦੇ ਰਹੇ ਨੇ। ਜਿਤਨੀਆਂ ਵੀ ਸੰਗਤਾਂ ਇਸ ਸਥਾਨ ਤੇ ਆਈਆਂ ਨੇ ਅੱਜ ਤੱਕ, ਸਾਰੀ ਸੰਗਤ ਦਾ ਤੇ ਵਿੱਚ ਜੋ ਪ੍ਰੈਸ ਰਿਪੋਰਟਰ ਸਾਹਿਬਾਨ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਇਸੇ ਤਰ੍ਹਾਂ ਹੀ ਵਾਹਿਗੁਰੂ ਸਾਡਾ ਪਿਆਰ ਬਣਾਈ ਰੱਖੇ। ਬਹੁਤ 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 ਧੰਨਵਾਦ। ਇਸ ਸਥਾਨ ਦੇ ਉੱਪਰ ਸਾਲ ਬਾਅਦ 31 ਅਗਸਤ ਨੂੰ ਅਸੀਂ ਅੰਮ੍ਰਿਤ ਸੰਚਾਰ ਵੀ ਕੀਤਾ ਜਾਂਦਾ, ਜਿਹਦੇ ਵਿੱਚ ਪਤਿਤ ਪੁਣੇ ਰਾਹ ਤੇ ਤੁਰ ਕੇ ਜਿਹੜੇ ਆਪਣੇ ਜੀਵਨ ਨੂੰ ਬਰਬਾਦ ਕਰ ਰਹੇ ਨੇ, ਖਤਮ ਕਰ ਰਹੇ ਨੇ, ਉਹਨਾਂ ਨੂੰ ਗੁਰਮਤਿ ਦੀ ਸੇਧ ਦੇ ਕੇ, ਗੁਰੂ ਦੇ ਸ਼ਬਦ ਨਾਲ ਜੋੜ ਕੇ 31 ਅਗਸਤ ਨੂੰ ਅੰਮ੍ਰਿਤ ਸੰਚਾਰ ਕੀਤਾ ਜਾਂਦਾ ਹੈ। ਗੁਰੂ ਸਾਹਿਬ ਦੇ ਦਾਸਾਂ ਦੇ ਕੋਲੋਂ ਸੇਵਾ ਲੈ ਰਹੇ ਨੇ। ਸਾਰਾ ਸੇਵਕ ਸੰਤ, ਸੰਤ ਸੇਵਕ ਜਥਾ ਤੇ ਇਲਾਕੇ ਦੀਆਂ ਸੰਗਤਾਂ ਦਾ, ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।